ਪਰਮਿੰਦਰ ਸਿੰਘ ਅਸੀਂ ਹੁਣੇ ਹੀ ਦਿਹਾੜੀ ਲੈ ਕੇ ਆਏ ਆ ਇਹਨਾਂ ਨੂੰ ਫੋਨ ਕੀਤਾ ਅਸੀਂ ਵੀ ਭਾਈ ਕਣਕ ਦੀ ਪਰਚੀ ਕਦੋਂ ਕੱਟਣੀ ਹੈ ਇਹਨਾਂ ਨੇ ਆਉਂਦੀ ਸਪੋਰਟ ਹੀ ਸਾਨੂੰ ਕਿ ਆਪੇ ਹੁਣੇ ਕੱਟਣ ਦੇ ਹੁਣ ਦਿਹਾੜੀ ਲਈ ਕਿ ਕਣਕ ਦੀ ਪਰਚੀ ਦਾ ਤੇ ਬੰਦਾ ਇੱਕ ਦਿਨ ਪਹਿਲਾਂ ਦੱਸਦਾ ਵਾ ਤੇ ਜੇ ਇਹਨਾਂ ਨੂੰ ਕੱਲ ਫੋਨ ਕਰੋ ਤਾਂ ਕਹਿੰਦੇ ਇਹ ਕੱਲੇ ਕੱਲੋ ਠੇਕਾ ਲਿਆ ਵਾ ਬੱਕਰੀ ਗੱਲ ਵੀ ਰਿਕਾਰਡਿੰਗ ਨਹੀਂ ਤੇ ਤੁਹਾਡੇ ਰਿਕਾਰਡਿੰਗ ਸਰਾ ਦੇਣੀ ਤੇ ਹੁਣ ਇਹ ਦਿਹਾੜੀ ਲਈ ਕਿ ਕਣਕ ਲਈ ਪਰਚੀ ਮੰਗ ਕਰਦੇ ਜੀ ਪ੍ਰੋਸੈਸ ਮੰਗ ਇਹ ਕਦ ਤੇ ਵੀ ਜਾਣ ਤੇ ਕੋਈ ਰੂਲ ਹੋਣਾ ਚਾਹੀਦਾ ਵਾ ਇੱਕ ਦਿਨ ਪਹਿਲਾਂ ਬੰਦਾ ਦੱਸਦਾ ਵਾ ਕੀ ਕਣਕ ਦੀ ਪਰਚੀ ਸਵੇਰੇ ਕੱਟਨੀ ਆਈ ਉਸ ਹਿਸਾਬ ਨਾਲ ਬੰਦਾ ਸੈਟਿੰਗ ਕਰਦਾ ਵਾ ਹੁਣ ਦਿਹਾੜੀ ਲਾਉਣ ਦੇ ਦਿਹਾੜੀ ਛੱਡ ਕੇ ਤੇ ਹੁਣ ਆਏ ਆ ਹੁਣ 6 600 ਰੁਪਏ ਦਿਹਾੜੀ ਭੰਨ ਕੇ ਆਏ ਤੇ ਹੁਣ ਸਾਨੂੰ ਤੇ ਫਿਰ ਮਹਿੰਗੀ ਭਾੜੀ ਕਣਕ ਪੈ ਗਈ ਏ ਹਾਂਜੀ ਮੈਂ ਹੁਣ ਦਿਹਾੜੀ ਲਾ ਕੇ ਤੇ ਲਾਈਨ 'ਚ ਲੱਗਣਾ ਵਾਹੇ ਕਿੰਨੇ ਵਜੇ ਲੱਗਿਓ ਪਹਿਲਾਂ ਸਵੇਰੇ ਕਿੰਨੇ ਵਜੇ ਆਏ ਮੈਂ ਹੁਣ ਇਹ ਦਿਹਾੜੀ ਲਾ ਕੇ ਆਇਆ ਕਿ ਮੈਨੂੰ ਉੱਥੇ ਪਤਾ ਲੱਗਾ ਵੀ ਕਣਕ ਮਿਲਣ ਦੀ ਹੈ ਤੋ ਹੁਣ ਦਿਹਾੜੀ ਭੰਨ ਕੇ ਆਏ ਕੋਈ ਨੰਬਰ ਨਹੀਂ ਦੇਣਾ ਕੋਈ ਨੰਬਰ ਹੈਗਾ ਸਾਰਾ ਕੁਝ ਹੈਗਾ ਫੋਨ ਕਰਨ ਲੇ ਕੇ ਤੇ ਫੇਰੀ ਹੈ ਕੋਈ ਗਰੁੱਪ ਗਰੁੱਪ ਕੁਝ ਨਹੀਂ ਬਣਿਆ ਕੋਈ ਗਰੁੱਪ ਗਰੁੱਪ ਨਹੀਂ ਆਇਆ ਕੀ ਕਰਦੇ ਤੁਹਾਨੂੰ ਵੀ ਕਣਕ 25 ਗੱਟ ਸਾਨੂੰ ਨੇ ਜੀ ਕੀਤਾ ਫੋਨ ਤੁਹਾਨੂੰ ਪਤਾ ਲੱਗਾ ਤੇ ਆਏ ਪਤਾ ਲੱਗਾ ਤੇ ਆਏ ਤੇ ਦਿਹਾੜੀ ਭੰਨ ਕੇ ਆਏ ਹਾਂ ਤੇ ਜੇ ਨਾ ਪਰਚੀ ਫੋਨ ਦੇ ਫੇਰ ਪਤਾ ਫੇਰ ਫਿਰ ਤੇ ਫੋਨ ਕੇ ਜੀ ਆਇਆਂ ਜੀ ਦਿਵਾਲੀ ਦੇ ਸ਼ਹਿਰਾਂ ਮਿਲਦੀਆਂ ਵਾ ਕਿ ਟੈਂਸਰ ਕਣਕ ਨਹੀਂ ਮਿਲਦੇ ਪੱਛੀ ਨਹੀਂ ਕੱਢਦੇ ਹੈਗੇ ਕਿ ਕਹਿੰਦਾ ਜੀ ਬਿਲਕੁਲ ਵੇਖੋ ਇਹਨਾਂ ਲੋਕਾਂ ਨੇ ਉਮੀਦਾਂ ਜਿਤਾਈਆਂ ਸੀ ਸਰਕਾਰ ਜਿਹੜੀ ਉਹ ਲਿਆਂਦੀ ਸੀ ਬਦਲਾਅ ਦੇ ਚੱਕਰ ਦੇ ਵਿੱਚ ਔਰ ਇਹਨਾਂ ਲੋਕਾਂ ਨੇ ਕਣਕ ਨਹੀਂ ਸੀ ਮੰਗੀ ਸਰਕਾਰ ਵੱਲੋਂ ਐਲਾਨ ਕੀਤੇ ਗਏ ਸੀ ਵੀ ਫ੍ਰੀ ਕਣਕ ਜਿਹੜੀ ਆ ਉਹ ਘਰ-ਘਰ ਜਾ ਕੇ ਲੋਕਾਂ ਨੂੰ ਆਉਣਾ ਨਹੀਂ ਪਊਗਾ ਘਰਾਂ ਦੇ ਵਿੱਚ ਜਾ ਕੇ ਉਹਨਾਂ ਦਾ ਜੋ ਕਣਕ ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਜਾਣਗੇ ਆ ਲੋਕ ਸਵੇਰੇ 7 ਵਜੇ ਦੇ ਖੜੇ ਆ ਕੋਈ 7 ਵਜੇ ਤੋਂ ਕੋਈ 8 ਵਜੇ ਤੋਂ ਔਰ ਜਦੋਂ ਪਤਾ ਲੱਗਾ ਵੀ ਆਹ ਹਾਲਾਤ ਆਤ ਦੀ ਗਰਮੀ ਦੇ ਵਿੱਚ ਸਾਡੀਆਂ ਮਾਤਾਵਾਂ ਪਹਿਣਾ ਜਿਹੜੀਆਂ ਉਹ ਖੱਜਲ ਹੋ ਰਹੀਆਂ ਨੇ ਤੇ ਮਜਬੂਰਨ ਸਾਨੂੰ ਇੱਥੇ ਆ ਕੇ ਪੁੱਛਣਾ ਪਿਆ ਕਸਤੂਰੀ ਦਾ ਡਿੱਪੂ ਆਏ ਤੇ ਜਦੋਂ ਆਏ ਆ ਤੇ ਆਉਂਦਿਆਂ ਹੀ ਐਕਸ਼ਨ ਦੇ ਵਿੱਚ ਆ ਕੇ ਤੇ ਪਰਚੀਆਂ ਕੱਟਣੀਆਂ ਇਹਨੇ ਸ਼ੁਰੂ ਕਰ ਦਿੱਤੀਆਂ ਸੋ ਸਵਾਲ ਵੱਡਾ ਇਹ ਆ ਕਿ ਕਿਉਂ ਇਹ ਨੋਬਤ ਆਉਂਦੀ ਆ ਕਿ ਸਾਨੂੰ ਆਣ ਕੇ ਆਵਾਜ਼ ਚੁੱਕਣੀ ਪੈਂਦੀ ਆ ਜੇ ਸਰਕਾਰ ਨੂੰ ਕੰਟੋ ਵੀਰੀ ਅਲਾਉਡ ਆ ਯਾਰ ਇਹ ਕਿਉਂ ਨਹੀਂ ਇਹ ਪੰਡ ਜਾਂਦੇ ਸਿੱਧੀ ਕਿਨੇ ਵੰਡ ਕੌਣ ਕਰੇ ਕਈਆਂ ਦੇ ਕਾਰਡ ਕੱਟੇਗੇ ਜਿਨ੍ਹਾਂ ਦੇ ਕਾਰਡ ਹੈਗੇ ਓ ਜੀ ਬਿਲਕੁਲ ਵੇਖੋ ਸਾਫ ਸਾਫ ਇਹ ਪਤਾ ਲੱਗ ਰਿਹਾ ਵਾ ਵੀ ਵੱਡਾ ਜਿਹੜਾ ਤਕਲਾ ਆ ਉਹ ਦੀਪੂ ਮਾਲਕ ਜਿਹੜੇ ਦੀਪੂ ਹੋਲਡਰ ਨੇ ਉਹ ਕਰ ਰਹੇ ਨੇ ਜਿੰਨਾ ਲੋਕਾਂ ਨੂੰ ਵਾਪਸ ਮੋੜ ਦਿੱਤਾ ਜਾਂਦਾ ਵਾ ਉਹਨਾਂ ਦੀ ਕਣਕ ਜਿਹੜੀ ਆ ਉਹ ਕਿੱਥੇ ਜਾਂਦੀ ਆ ਉਹ ਵੀ ਇਹਨਾਂ ਦੇ ਆਪਣੇ ਢਿੱਡਾਂ ਦੇ ਵਿੱਚ ਪੈ ਜਾਂਦੀ ਆ ਔਰ ਇਹਨਾਂ ਦਾ ਬੋਲਬਾਣੀ ਇੰਨਾ ਗਲਤ ਆ ਮੈਂ ਨਾ ਮੈਨੂੰ ਭੁੱਲ ਰਿਹਾ ਵਾ ਉਹਦਾ ਵੀਰ ਦਾ ਮੋਰੀ ਗੇਟ ਜਿਹੜਾ ਸ਼ਾਮ ਸਿੰਘ ਗੁਰਦੁਆਰੇ ਦੇ ਲਾਗੇ ਡਿੱਪੂ ਆ ਉਥੋਂ ਸਾਨੂੰ ਸਪੈਸ਼ਲ ਫੋਨ ਆਇਆ ਇੱਕ ਦਿਨ ਵੀ ਬਜ਼ੁਰਗਾਂ ਦੇ ਨਾਲ ਇੰਨੀ ਗਲਤ ਲਹਿਜੇ ਦੇ ਨਾਲ ਜਿਹੜੀ ਆ ਉਹ ਗੱਲ ਲੈਂਗੁਏਜ ਇੰਨੀ ਮਾੜੀ ਬੋਲੀ ਜਾਂਦੀ ਆ ਫਿਰ ਜਦੋਂ ਉੱਥੇ ਜਾ ਕੇ ਅਸੀਂ ਇਸੇ ਤਰ੍ਹਾਂ ਜਿਵੇਂ ਤੁਸੀਂ ਆਪਣੇ ਮੀਡੀਆ ਰਹੀ ਲੋਕਾਂ ਨੂੰ ਜਿਹੜਾ ਪਚਾਰ ਰਹੇ ਜੇ ਉਹ ਵੀਡੀਓ ਜਦੋਂ ਉਹਦੀ ਬਣਾਈ ਤੇ ਫਿਰ ਉਹ ਤਰਲਿਆ ਦੇ ਉੱਤੇ ਆਇਆ ਔਰ ਸ਼ਾਮੀ ਘਰੇ ਆਇਆ ਕਿ ਮੇਰੀ ਇਹ ਵੀਡੀਓ ਡਿਲੀਟ ਕਰ ਦਿਓ ਦੁਬਾਰਾ ਇਹ ਜਿਹੜਾ ਵਾ ਮੌਕਾ ਨਹੀਂ ਆਊਗਾ ਸਵਾਲ ਇਹ ਆ ਵੀ ਕਿਉਂ ਅਸੀਂ ਕਿਸੇ ਨੂੰ ਇਹਨਾਂ ਲੋਕਾਂ ਦਾ ਕੀ ਕਸੂਰ ਆ ਇਹਨਾਂ ਦੇ ਲੋਕਾਂ ਦਾ ਕਸੂਰ ਸਿਰਫ ਇਹੋ ਹੀ ਆ ਵੀ ਇਹਨਾਂ ਲੋਕਾਂ ਨੇ ਇੱਕ ਉਮੀਦ ਦੀ ਆਸ ਦੀ ਕਿਰਨ ਦੇ ਵਿੱਚ ਇਹਨਾਂ ਨੂੰ ਵੋਟਾਂ ਪਾਈਆਂ ਜਾਨੀ ਕਿ ਸਹੀ ਹੱਥਾਂ ਵਿੱਚ ਦੀ ਕੋਈ ਹੋਲਡਰ ਚ ਦੀ ਕੋਈ ਜਿੰਨੇ ਵੀ ਵੰਡ ਦਿੱਤੀ ਜਾਂਦੀ ਡਿਪਾਂ ਦੀ ਵੰਡ ਦਿੱਤੀ ਜਾਂਦੀ ਸਹੀ ਹੱਥਾਂ ਵਿੱਚ ਕਰਨੀ ਚਾਹੀਦੀ ਸਰਕਾਰ ਨੂੰ ਬਿਲਕੁਲ ਜੀ ਇਸ ਸਰਕਾਰ ਦੇ ਨੁਮਾਇੰਦਿਆਂ ਨੂੰ ਜਿਵੇਂ ਸਾਡੇ ਹਰਪ੍ਰੀਤ ਸਿੰਘ ਈਟੀਓ ਜੀ ਆ ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਗੰਭੀਰ ਰੂਪ ਦੇ ਵਿੱਚ ਸੋਚਣਾ ਚਾਹੀਦਾ ਜਿਹੜੇ ਫੂਡ ਇਨਸਪੈਕਟਰ ਨੇ ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਸੋਚਣਾ ਚਾਹੀਦਾ ਵਾ ਆ ਕੇ ਪ੍ਰੋਪਰ ਤਰੀਕੇ ਦੇ ਨਾਲ ਚੈੱਕ ਕੀਤਾ ਜਾਵੇ ਔਰ ਇਹ ਡਿਪੂ ਸਹੀ ਬੰਦਿਆਂ ਦੇ ਜਿਹੜਾ ਵਾ ਉਹ ਹੱਥਾਂ ਦੇ ਵਿੱਚ ਦਿੱਤਾ ਜਾਵੇ ਤਾਂ ਕਿ ਇਹਨਾਂ ਲੋਕਾਂ ਨੂੰ ਇਹਨਾਂ ਜਿਹੜੇ ਦਿਹਾੜੀਆਂ ਛੱਡ ਕੇ ਆਪਣੀਆਂ 5-500 6-600 ਰੁਪਈਆ ਦਿਹਾੜੀ ਛੱਡ ਕੇ ਕੰਮ ਛੱਡ ਕੇ ਇੱਕ ਆ ਜਿਹੜੀ ਕਨਕ ਸਰਕਾਰ ਵੱਲੋਂ ਮਿਲਣੀ ਆ ਇਹਦੇ ਵਾਸਤੇ ਵੀ ਲਾਈਨਾਂ ਦੇ ਵਿੱਚ ਲੱਗ ਰਹੇ। ਜੀ ਜੀ ਤੇ ਬ੍ਰਿਸ਼ਕਤ ਆ ਰਹੀਆਂ ਨੇ ਪਰਚੀਆਂ ਨਹੀਂ ਕੱਟੀਆਂ ਜਾ ਰਹੀਆਂ ਕਨਕ ਸਹੀਦਦੀਕ ਨਾਲ ਵੰਡ ਨਹੀਂ ਹੋ ਰਹੀ। ਜਨਾਬ ਰਾਤੀ ਕਨਕ ਆਈ ਸ਼ਾਮ ਨੂੰ ਤੇ ਅੱਜ ਦਾ ਪਰਚੀ ਕੱਟਣ ਦੇ ਦੋ ਤਿੰਨ ਦੇ ਕੰਨ ਕੰਗਵੰਦੇ ਨਹੀਂ WhatsApp ਤੇ ਵੀਡੀਓ ਵਾਇਲ ਹੋਈ ਹੈ ਧੁੱਪ ਚ ਬੰਦੇ ਬੈਠੇ ਆ ਮੈਂ ਤੁਹਾਨੂੰ ਸਤਾਂ ਵਾਲੀ ਗੱਲ ਤੁਹਾਨੂੰ ਦੱਸਾਂ ਉਹ ਇਦਾਂ ਕਿ ਮੈਂ ਕਿਹਾ 7 ਵਜੇ ਟਾਈਮ ਦਾ 9:30 10 ਵਜੇ ਦਾ ਟਾਈਮ ਦਿੱਤਾ ਤੇ 10 ਵਜੇ 10 ਵਜੇ ਆ ਗਏ ਉਹ ਵੀ ਇੰਨਾ ਦਾ ਮਸ਼ੀਨ ਚ ਕੰਨ ਕਦੀ ਸੀ ਮੈਂ ਜੀ ਉਹ ਮਤਲਬ ਨਹੀਂ ਲੋਕਾਂ ਤਾਂ ਕਿੱਦਾਂ ਇਹਨੂੰ ਕਹਾਂ ਕਿ ਆਉਂਦੀ ਕਰ ਕਿੱਦਾਂ ਮੈਸੇਜ ਜੁੰਦੇ ਜੀ ਵੀ ਫੋਨ ਕਰੀਏ ਬਾਕਾਇਦਾ ਜੀ ਫੋਨ ਕਰੀਏ ਫੋਨ ਕਰੀ ਜਾ ਕੇ ਆ ਜੀ 10 ਵਜੇ ਆਜੋ ਸੇਰ ਲੋਕਾਂ ਦਾ ਤਾਂ ਕਹਿਣਾ ਕਿ ਨਹੀਂ ਆਉਂਦੇ ਫੋਨ ਨਹੀਂ ਆਉਂਦੇ ਫੋਨ ਆਉਂਦੇ ਨਹੀਂ ਜ ਨਾ ਜੀ ਨਾ ਮਤਲਬ ਇਹ ਲੋਕਾਂ ਨੂੰ ਨੰਬਰ ਦਿੱਤੇ ਆ ਪਰ ਸਾਡੇ ਅਜੇ ਤੱਕ ਕਿਸੇ ਦਾ ਫੋਨ ਨਹੀਂ ਆਇਆ ਅਜੇ ਦੇਖੋ ਖਰਾਬ ਹੋ ਰਹੀ 150 ਬੰਦੇ ਨੂੰ ਫੋਨ ਕਰੋ ਤੇ 300 ਬੰਦੇ ਇੱਥੇ ਇਕੱਠਾ ਹੋ ਜਾਂਦਾ ਜੀ ਹੁਣ ਗਿਰਮਿਲ ਨਾ ਦੇ ਕਾਹਨਾਂ ਕੰਕ ਨਹੀਂ ਜਨਾਬ ਕੱਲ ਕੰਨ ਗਈ ਤੇ ਨਾਲ ਦਾ ਪਰਚੇ ਕੱਟਣ ਦੇ ਕੱਲ ਦੋ ਦਿਨਾਂ ਅਸੀਂ ਕਮਟ ਦੇ ਨਹੀਂ ਜਨਤਾ ਦਾ ਕਹਿਣਾ ਇੱਕ ਦੋ ਦਿਨ ਕੱਢ ਜਿਦ ਤਰ੍ਹਾਂ ਕੰਕ ਡੇਟ ਬਣ ਜਾ ਤਾਂ ਠੰਡੇ ਠੰਡੇ ਵੰਡ ਦਿੱਤੇ ਕਿਆ ਫੇਟਰਾ ਕਰਨੀ ਬਹੁਤ ਚਾਹੀਦੀ ਹੈ ਨਹੀਂ ਸੇਰੇ ਉਹਨਾਂ 8 ਵਜੇ ਦਾ ਟਾਈਮ ਦਿੱਤਾ ਕੰਮ ਕੰਮ ਕੰਡ ਕਿੱਥੇ ਜਾਣਾ ਜਿੰਨਾ ਚਿਰ ਪਰਚੀਆਂ ਜਿੰਨਾ ਚਿਰ ਜਨਤਾ ਤੁਰੀ ਆਉਂਦੀ ਸਾਢੇ 12 1 2 ਜਿੰਨਾ ਦੇ ਵਿੱਚ ਗਾੜੀ ਕਰੋ ਜੀ ਕਿਤੇ ਬੰਦਾ ਵੀ ਬੁਲਿਆ ਜਾਂਦਾ ਜਾਂ ਕੇ ਬੰਦਾ ਗੱਲ ਕਰਦਾ ਉਹਨਾਂ ਨਾਲ ਸਾਢੇ ਤੇ ਵੇਖੋ ਜੀ ਇੱਥੇ ਕਿਸੇ ਜਿੰਨੇ ਦਾ ਵੀ ਖੋਦ ਤੇ ਪੁੱਛੋ ਕਦੀ ਕਿਸੇ ਨਾਲ ਕਿਤੇ ਔਖੇ ਨਾਲ ਬੋਲੇ ਹੋਏ ਅੱਜ ਦੇਸਾ ਸਿੰਘ ਅੱਜ ਦੱਸੋ ਕਿੱਦਾਂ ਬੋਲਦੇ ਨੇ ਜੀ ਸਾਡਾ ਵਿਹਾਰ ਕਿੰਨਾ ਹੈ ਬੰਦਾ ਵੀ ਚੰਗਾ ਹੀ ਹੋ ਜੀ